ਦੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫੀ ਸਮੇਂ ਤੋਂ ਸ਼ੁਰੂ ਕੀਤਾ ਹੋਇਆ ਅਭਿਆਨ ਉਸ ਤਹਿਤ ਸਾਨੂੰ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ ਹੈ। ਕਰਿੰਡਾ ਪੁਲਿਸ ਵੱਲੋਂ ਕੱਲ 2 ਬੰਦਿਆਂ ਨੂੰ ਗ੍ਰਿਫਤਾਰ ਕਰਕੇ ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਇੱਕ ਹੈਗਾ ਯੋਗਰਾਜ ਅਟਲਗੜ ਦਾ ਗੁਰਜੀਤ ਹੈਗਾ ਥਾਣਾ ਕਣੀਏਕੇ ਬਾਂਗਰ ਅਰਦਾਸਪੁਰ ਦਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 5 ਕਿਲੋ ਹੈਰੋਇਨ ਫੜੀ ਗਈ ਹੈ ਉਹ ਰਿਕਵਰ ਕੀਤੀ ਹੈ ਤੇ ਇਹਦੇ ਅਲਾਵਾ ਇੱਕ ਸਾਡਾ ਮਿੱਤੀ ਪੰਜ ਸੱਤ ਨੂੰ ਥਾਣਾ ਜਨਾਲਾ ਵਿਖੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ ਜਿਦੇਚ ਅਸੀਂ 1 ਕਿਲੋ 227 ਗ੍ਰਾਮ ਮੈਥਾਮਫੀਟਾਮੀਨ ਆਈਸ ਜਿਹੜੇ ਨੂੰ ਕੰਨੇ ਨੇ ਮੈਟ ਉਹ ਸੀ ਰਿਕਵਰ ਕੀਤੀ ਸੀ ਉਹਦੀ ਬੈਕਵਰਡ ਲਿੰਕੇਜਸ ਅਸੀਂ ਕਾਫੀ ਵਧੀਆ ਮਿਹਨਤ ਕਰਕੇ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਕਾਸ਼ਦੀਪ ਸਿੰਘ ਅਤੇ ਅਮਨਦੀਪ ਸਿੰਘ ਇਹ ਥਾਣਾ ਲੋਪੁਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਕੋਡਕਾਪਟਰ ਡਰੋਨ ਅਤੇ 500 ਗ੍ਰਾਮ ਹੈਰੋਇਨ 570 ਗ੍ਰਾਮ ਹੈਰੋਇਨ ਇਹਨਾਂ ਦੋ ਗ੍ਰਾਮ ਕੀਤੇ ਤੇ ਜਿਹੜਾ ਇੱਕ ਇਹਨਾਂ ਦਾ ਮੇਨ ਦੋਸ਼ੀ ਜਿਹੜਾ ਪਹਿਲਾਂ ਅਸੀਂ ਫੜਿਆ ਸੀਗਾ ਅਰਵਿੰਦਰ ਸਿੰਘ ਉਰਫ ਵਿੱਕੀ ਇਹ ਕੱਕੜ ਦਾ ਇਹਦਾ ਹੀ ਮੋਡਿਊਲ ਸੀਗਾ ਜਿਹੜਾ ਕਿ ਇਹ ਪਹਿਲਾਂ ਵੀ 15 ਕਿਲੋ ਹੈਰੋਇਨ ਦੇ ਕੇਸ 'ਚ ਐਸਐਸਓਸੀ ਵੱਲੋਂ ਇਹ ਪਹਿਲਾਂ ਵੀ ਜੇਲ੍ਹ 'ਚ ਗਿਆ ਸੀਗਾ ਤੇ ਬਾਹਰ ਆਇਆ ਸੀਗਾ ਤੇ ਫਿਰ ਸਾਡੀ ਟੀਮ ਨੇ ਇਹਨੂੰ ਫੜਕੇ ਇਹਦੇ ਕੋਲੋਂ 1 ਕਿਲੋ 227 ਗ੍ਰਾਮ ਆਈਸ ਮੈਥ ਇਹਦੇ ਕੋਲੋਂ ਰਿਕਵਰ ਕੀਤੀ ਸੀ ਤੁਹਾਨੂੰ ਦੱਸਣਾ ਚਾਹਣਾ ਮਾਨਯੋਗ ਡੀਏਡੀ ਸਾਹਿਬ ਸਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ ਇਹ ਅੰਮ੍ਰਿਤਸਰ ਦੇ ਹਾਤੀ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਸਤਰਕ ਹੈ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਨਸ਼ਿਆਂ ਦੇ ਵਿਰੁੱਧ ਬਿਲਕੁਲ ਇਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤੁਹਾਨੂੰ ਵੱਡੀਆਂ ਸਫਲਤਾਵਾਂ ਬਾਰੇ ਦੱਸਾਂਗੇ ਸਮਝਾ ਸਰ ਵਿਸ਼ਾ ਕੋ ਖਾਰੇ ਬਾਕੂ ਵਾਕੀ ਨਾ ਦੋਵਾਂ ਦਾ ਕਨੈਕਸ਼ਨ ਚੁਹਾ ਕੋ ਨਹੀਂ ਇਹਦੇ ਚ ਹੈ ਜੀ ਫਿਲਹਾਲ ਇਹਨਾਂ ਦੋਵਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ ਇੱਕ ਕਨੈਕਸ਼ਨ ਜਿਹੜਾ ਕਾਮਨ ਦੋਨਾਂ ਚ ਇਹ ਆਇਆ ਕਿ ਇਹ ਜਿਹੜੀ ਖੇਪ ਹੈ ਦੋਵਾਂ ਹਿੱਸਿਆਂ ਚ ਹੀ ਡਰੋਨ ਰਾਹੀਂ ਜਿਹੜੀ ਪਾਰੋਂ ਜਿਹੜੀ ਸਾਡੀ ਆਈਐਸਏਈ ਏਜੰਸੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ ਜਿਹੜਿਆਂ ਦੇ ਬੜੇ ਮਾੜੇ ਇਰਾਦੇ ਨੇ ਕਿ ਸਾਡੀ ਜਿਹੜੀ ਜਵਾਨੀ ਨੂੰ ਖਰਾਬ ਕਰਨ ਦੇ ਉਹ ਡਰੋਨ ਰਾਹੀ ਇਹਨਾਂ ਨੇ ਜਿਹੜੇ ਹੈਗੇ ਆ ਖੇਪ ਦੋਵਾਂ ਗੇਸਿਸ ਤੋਂ ਭੇਜੀ ਸੀ। ਸਰ ਇਹ ਡਰੋਨ ਜਿਹੜਾ ਫੜਿਆ ਇਹ ਪਾਕਿਸਤਾਨੋਂ ਆਇਆ ਸੀ ਤਾਂ ਇਧਰ ਦਸੀ ਇਹ ਇਧਰ ਵਾਲੇ ਬੰਦਿਆਂ ਦੇ ਹੀ ਡਰੋਨ ਸੀਗਾ ਜੀ। ਇਹ ਜਿਹੜੇ ਆਕਾਸ਼ਦੀਪ ਤੇ ਅਮਨਦੀਪ ਨੂੰ ਸੀ ਫੜਿਆ ਇਹ ਇਹ ਡਰੋਨ ਵਰਤਦੇ ਸੀਗੇ ਜੀ। ਜਿਸ ਦੇ ਦਿਨ ਸਰ ਕੋਲ ਬਾਅਦ ਤਾਂ ਹੋਈ ਸੀ। ਉਹਨਾਂ ਨਾਲ ਕੋਈ ਲਿੰਕ ਹੈ ਗੱਲ ਦੇ ਵਿੱਚ ਫਾਇਰਿੰਗ ਹੋਈ ਸੀ ਤਾਂ ਡਟੀਨ ਦੇ ਜਿਸ ਦਾ ਅਨਸਰ ਇਨਕਾਊਂਟਰ ਹੋਇਆ ਉਹ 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 ਜਿਹੜਾ ਵਿਕਰਮ ਵਿੱਕੀ ਹੈ ਉਹ ਵੱਖਰਾ ਹੈਗਾ ਉਹ ਸਾਡਾ ਵੀ ਵੌਂਟਡ ਅਕਿਊਜ਼ ਹੈਗਾ। ਜਿਹੜਾ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਫੜਿਆ ਗਿਆ। ਉਹ ਦੂਸਰਾ ਵਿੱਕੀ ਹੈਗਾ ਇਹ ਦੂਸਰਾ ਇਹਨਾਂ ਦੇ ਅੰਦਰ ਪੁਰਾਣੀ ਕੇਸ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਵਿੰਦਰ ਉਰਫ ਵਿੱਕੀ ਜਿਹੜਾ ਇਹ ਜਿਹੜਾ ਸਾਡਾ ਆਈਸ ਵਾਲਾ ਕੇਸ ਹੈਗਾ ਇਹਦੇ ਖਿਲਾਫ ਜਿਹੜੇ ਹੈਗੇ ਆ 15 ਕੇਜੀ ਹੈਰੋਇਨ ਦਾ ਇਹਦੇ ਚ ਕੇਸ ਦਰਜ ਸਰ ਸੁਭਰਾਜ ਦੇ ਕਵਰਟਿਨ ਸੈਕਟੇ ਹੋਣ ਕਰਕੇ ਕਿੰਨੇ ਮਾਮਲੇ ਦਰਜ ਪਹਿਲਾਂ ਵੀ ਜਿਹੜੇ ਆ ਕਿ ਕੰਡਕਟਰ ਦਾ ਕਰਿਆ ਇਹਨਾਂ ਦੋਵਾਂ ਤੇ ਹਜੇ ਫਿਲਹਾਲ ਸਾਨੂੰ ਕੋਈ ਕੇਸ ਸਾਹਮਣੇ ਨਹੀਂ ਆਇਆ ਬਾਕੀ ਅਸੀਂ ਤਾਂ ਵੀ ਪ੍ਰੋਪਰਲੀ ਜਿਹੜੀ ਹੈਗੀ ਇਹ ਪੁੱਛਗੀਸ ਇਹਨਾਂ ਦੀ ਕਰਦੇ ਆਂ ਇਨਾਂ ਦਾ ਜਿਹੜਾ ਪੂਰਾ ਨੈਟਵਰਕ ਹੈ ਪੂਰਾ ਫਾਰਵਰਡ ਤੇ ਬੈਕਵਰਡ ਲਿੰਕੇਜਿਸ ਕਿੱਥੋਂ ਲੈ ਕੇ ਆਉਂਦੇ ਸੀਗੇ ਪਹਿਲਾਂ ਦੀਆਂ ਖੇਪਾਂ ਇਹਨਾਂ ਦੀਆਂ ਤੇ ਕਿਹੜਿਆਂ ਨੂੰ ਅੱਗੇ ਵੰਡਦੇ ਸੀਗੇ ਤੇ ਇਹਨਾਂ ਨਾਲ ਫਾਈਨੈਂਸ਼ੀਅਲੀ ਜਿਹੜੇ ਵੀ ਬੰਦੇ ਇਨਵੋਲਡ ਸੀਗੇ ਬਹੁਤ ਸਾਰੇ ਸੀ ਪ੍ਰੋਪਰਲੀ ਇਹ ਦੇਖ ਰਹੇ ਆ ਬਹੁਤ ਸਾਰੇ ਸਰ ਤੁਸੀਂ ਪਿਛਲੇ ਸਮੇਂ ਨੇ ਜਿਹੜਾ ਯੁੱਧ ਨਸ਼ਾ ਨਾਲ ਬទਿਆ ਬਹੁਤ ਸਾਰੇ ਕਯੂਸ ਤੁਸੀਂ ਪੜੇ ਨੇ ਕਾਫੀ ਅਗਰ ਤੱਕ ਇਸ ਤੇ ਯਾਨੀ ਪਰ ਇਹ ਜਿਹੜੇ ਨਵੇਂ ਬੰਦੇ ਨੇ ਜਾਂ ਇਹ ਵੈਕਿਊਮ ਵਿੱਚ ਕ੍ਰੀਏਟ ਹੋਣ ਕਰਕੇ ਇਹ ਨਵਾਂ ਕੰਮ ਸ਼ੁਰੂ ਕਰ ਰਹੇ ਨੇ ਜਾਂ ਪੁਰਾਣੀ ਤੁਹਾਡੀ ਨਜ਼ਰ ਤੋਂ ਕਿਤੇ ਬਚੇ ਰਹੇ ਸੀ ਕਿਉਂਕਿ ਰਿਕਵਰੀ ਸਜੇ ਤੱਕ ਵੀ ਚੱਲਿਆ ਰਿਹਾ ਉਦੋਂ ਵੀ ਕੋਸ਼ਿਸ਼ ਹੋ ਰਹੀ ਆ ਜੀ ਬਿਲਕੁਲ ਜੀ ਜਿਹੜਾ ਸਾਡੀ ਬਿਲਕੁਲ ਟਾਰਗੇਟਡ ਅਪਰੋਚ ਹੁੰਦੀ ਹੈ ਜਿਹੜੇ ਵੀ ਸਾਨੂੰ ਜਿਵੇਂ ਤੁਹਾਨੂੰ ਦੱਸਿਆ ਯੁੱਧ ਨਸ਼ਾ ਵਿਰੁੱਧ ਸਾਨੂੰ ਲੋਕਾਂ ਵੱਲੋਂ ਬਹੁਤ ਹੀ ਭਰਪੂਰ ਸਹਿਯੋਗ ਮਿਲ ਰਿਹਾ ਤੇ ਲੋਕਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੋ ਜਾਂਦੀ ਹੈ ਕਿ ਇਹ ਫਲਾਣਾ ਬੰਦਾ ਹੈਗਾ ਇਹ ਫਲਾਣੇ ਪਿੰਡ ਦਾ ਹੈਗਾ ਇਹਦੀ ਜ਼ਮੀਨ ਜਾਇਦਾਦ ਕਾਫੀ ਵੱਧਰੀ ਹੈ ਤੇ ਇਹ ਜ਼ਰੂਰ ਕੰਮ ਕਰਦਾ ਹੋਣਾ ਤੇ ਅਸੀਂ ਉਹਦੇ ਤੇ ਟਰੈਪ ਲਾਉਂਦੇ ਆ ਜਾਨੂੰ ਸਾਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਇਦਾਂ ਦੀ ਅਸੀਂ ਉਹਨਾਂ ਨੂੰ ਟਰੈਪ ਲਾ ਕੇ ਪ੍ਰੋਪਰਲੀ ਜਿਹੜਾ ਹੈਗਾ ਸਾਡੀ ਛਾਣਬੀਨ ਕਰਕੇ ਫਿਰ ਅਸੀਂ ਉਹਨਾਂ ਨੂੰ ਇਦਾਂ ਕਾਬੂ ਕਰ ਰਹੇ ਆਕਾਸ਼ਦੀਪ ਦੇ ਅਮਨਦੀਪ ਦੇ ਕੀ ਕੰਮ ਹੈ ਕਿ ਆਪ ਸੋਚਣਾ ਕਿ ਕੰਟਰੋਲ ਕੀ ਆ ਪਹਿਲਾਂ ਵੀ ਨਾਮ ਦੇ ਨੇ ਨਿਕਲਦੇ ਆ ਆਕਾਸ਼ਦੀਪ ਤੇ ਜਿਹੜੇ ਅਮਨਦੀਪ ਹੈ ਜੋ ਮੈਂ ਤੁਹਾਨੂੰ ਦੱਸਿਆ ਇਹ ਰਵਿੰਦਰ ਉਰਫ ਵਿੱਕੀ ਜਿਹੜਾ ਸੀਗਾ ਇਹਦੇ ਮੋਡਿਊਲ ਦੇ ਮੈਂਬਰਸ ਨੇ ਇੱਕ ਹੈਗਾ ਜੀ ਪੱਗੂ ਪੁਰ ਦਾ ਤੇ ਇੱਕ ਹੈਗਾ ਲੋਧੀ ਗੁੱਜਰ ਪਿੰਡ ਦਾ ਇਹ ਦੋਵੇਂ ਥਾਣਾ ਲੋਕੋਗੇ ਦੇ ਅੰਦਰ ਆਉਂਦੇ ਨੇ ਤੇ ਇਹਦੇ ਇਹ ਫੁੱਟ ਸੋਲਜਰ ਸੀਗੇ ਰਵਿੰਦਰ ਵਿੱਕੀ ਦੇ ਇਹਨਾਂ ਨੂੰ ਅਸੀਂ ਜਦੋਂ ਕਾਬੂ ਕੀਤਾ ਫਿਰ ਇਹਨਾਂ ਨੇ ਦੱਸਿਆ ਕਿ ਰਵਿੰਦਰ ਦੇ ਕਹਿਣ ਤੇ ਇਹ ਡਰੋਨ ਵੀ ਵਰਤਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਖੇਪਾ ਕਾਫੀ ਚੁੱਕਿਆ। ਉਹਨਾਂ ਨੂੰ ਲੱਗਦਾ ਸਰ ਇਹ ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਕਿੰਨੇ ਕੋਣ ਤੱਕ ਮੇਰੇ ਨਾਲ ਸੀ ਇਹ ਸਾਰੀ ਅਸੀਂ ਪ੍ਰੋਪਰਲੀ ਪੁੱਛ ਕੇ ਚ ਕਰ ਰਹੇ ਹਾਂ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਕਿੰਨੀਆਂ ਇਹਨਾਂ ਨੇ ਖੇਪਾ ਪਹਿਲਾਂ ਚੁੱਕਿਆ ਨੇ ਕਿਹੜੇ ਕਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ ਉਹ ਸਾਰੇ ਅਸੀਂ ਕੁਝ ਕਿਛ ਕਰ ਰਹੇ ਹਾਂ ਪ੍ਰੋਪਰਲੀ thoroughली ਇਨਵੈਸਟੀਗੇਟ ਕਰ ਰਹੇ ਹਾਂ ਸਾਰਾ ਡੀਟੈਲਡ ਇਨਫੋਰਮੇਸ਼ਨ ਚਾਹੀਦੀ ਹੈ ਇਹਨੂੰ ਵੀ ਅਸੀਂ ਡਰੋਨ ਨੂੰ ਵੀ ਇਹਦਾ ਵੀ ਫੋਰੈਂਸਿਕ ਅਨਾਲਿਸਿਸ ਕਰਾ ਕੇ ਇਹਦੇ ਵੀ ਟੈਕਨੀਕਲ ਅਨਾਲਿਸਿਸ ਕਰਾਵਾਂਗੇ ਕਿ ਇਹਨੇ ਕਿੰਨੀ ਇੱਕ ਵਾਰੀ ਜਿਹੜੀ ਹੈਗੀ ਆ ਡਾਨ ਕਰੀਏ ਉੱਧਰ ਤੋਂ ਉੱਧਰ ਜਿਵੇਂ ਹੈ ਅਸੀਂ ਇਹ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਨੋਂ ਸਾਥੀ ਸਾਰੇ ਸਾਂਝੇ ਲਿਆਵਦੇ ਚੱਲ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਲੋਕਾਂ ਦੇ ਸਹਿਯੋਗ ਨਾਲ ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਹੋ ਰਿਹਾ ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ ਚੋ ਜਿਹੜਾ ਨਸ਼ਾ ਖਤਮ ਹੋਵੇ ਮੁੜ ਪੰਜਾਬ ਰੰਗਲਾ ਪੰਜਾਬ ਬਣੇ ਤੇ ਉਹਦੇ ਤਹਿਤ ਹੀ ਅਸੀਂ ਜਿਹੜੀਆਂ ਹੈਗੀਆਂ ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਤੇ ਅੱਗੇ ਵੀ ਆਉਣ ਵਾਲੇ ਸਮੇਂ ਚ ਲੋਕਾਂ ਦੇ ਸਹਿਯੋਗ ਨਾਲ ਅਸੀਂ ਚੱਲ ਜਾਰੀ ਰੱਖਾਂਗੇ ਆਕਾਸ਼ ਨੂੰ ਸਿਰਸ਼ਕ ਕਿਸੇ ਸਿਆਸਤ ਦਾ ਬਣਾ ਦੇ ਕਿਉਂਕਿ ਫਾਦਰ ਸਾਹਿਬ ਨੇ ਸਭ ਕੁਝ ਲਿਖਿਆ ਨਹੀਂ ਹਜੇ ਤੱਕ ਇਹਨਾਂ ਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਜੇ ਆਏਗਾ ਸਿ ਜ਼ਰੂਰ